ਚੀਮਾ ਸਾਹਿਬ, ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਮੌਕ ਡਰਿਲ ਹੋਣ ਜਾ ਰਹੀ ਹੈ, ਪੰਜਾਬ ਦੇ ਵਿੱਚ ਵੀ ਹੋਏਗੀ ਤੇ ਭਾਰਤ ਦੇ ਵਿੱਚ ਬਾਕੀ ਰਾਜਾਂ 'ਚ ਵੀ ਹੋ ਰਹੀ ਹੈ, ਇਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਸਮਝਦਾ ਉੱਨੀ ਸੌ ਇਕਹੱਤਰ ਦੇ ਅੰਦਰ ਇੱਕ ਬਹੁਤ ਵੱਡਾ ਯੁੱਧ ਜਿਹੜਾ ਉਹ ਲੱਗਿਆ ਸੀ, ਉਸ ਤੋਂ ਬਾਅਦ ਹੁਣ ਯੁੱਧ ਵਰਗੇ ਹਾਲਾਤ ਬਣੇ ਹੋਏ ਨੇਗੇ। ਸੋ ਹੁਣ ਸਮਾਂਗਾ ਕਿ ਜਿਹੜਾ ਪਾਕਿਸਤਾਨ ਦੇ ਅੰਦਰ ਅੱਤਵਾਦੀਆਂ ਦੀਆਂ ਫੈਕਟਰੀਆਂ ਬਣੀਆਂ ਹੋਈਆਂ ਨੇਗੀਆਂ, ਕਿ ਅੱਤਵਾਦੀ ਫੈਕਟਰੀਆਂ ਚੋਂ ਸਿਖਲਾਈ ਦੇ ਕੇ ਦੂਜੇ ਦੇਸ਼ਾਂ ਨੂੰ ਭੇਜੇ ਜਾਂਦੇ ਨੇ, ਉੱਥੇ ਜਾ ਕੇ ਮਨੁੱਖਤਾ ਦਾ ਘਾਣ ਕਰਦੇ ਨੇਗੇ। ਸੋ ਉਹਨਾਂ ਫੈਕਟਰੀਆਂ ਨੂੰ ਤਬਾਹ ਕਰਨ ਦਾ ਸਮਾਂਗਾ, ਕਿਉਂਕਿ ਬਹੁਤ ਹੋ ਗਿਆ। ਪੰਜ ਦੇਸ਼ ਦੇ ਅੰਦਰ ਬਹੁਤ ਸਾਰੇ ਹਮਲੇ ਜਿਹੜਾ ਉਹ ਅੱਤਵਾਦੀ ਕਰਦੇ ਨੇ, ਸੋ ਉਹਨਾਂ ਅੱਤਵਾਦੀਆਂ ਦੀਆਂ ਫੈਕਟਰੀਆਂ ਨੂੰ ਹੁਣ ਤਬਾਹ ਕਰਨ ਦਾ ਸਮਾਂਗਾ। ਸੋ ਉਹਦੇ ਨਾਲ ਉਹਨਾਂ ਉਹਦੇ ਵਿੱਚ ਜਿਹੜਾ ਹੈਗਾ ਭਾਰਤ ਸਰਕਾਰ ਦੇ ਨਾਲ ਪੰਜਾਬ ਜਿਹੜਾ ਡਟ ਕੇ ਖੜਾ ਗਾ। ਅਸੀਂ ਇਹ ਜਿਹੜੀ ਮੌਕ ਡਰਿਲ ਹੋ ਰਹੀ ਹੈ, ਉਹਦੇ ਚ ਭਾਰਤ ਸਰਕਾਰ ਦਾ ਸਾਥ ਦੇਵਾਂਗੇ।
ਚੀਮਾ ਸਾਹਿਬ, ਪੰਜਾਬੀਆਂ ਨੇ ਮੋਹਰੀ ਭੂਮਿਕਾ ਨਿਭਾਈ ਹੈ, ਚਾਹੇ ਗੱਲ ਕਿਸਾਨਾਂ ਦੀ ਕਰੀਏ, ਉਹ ਵੀ ਜਦੋਂ ਫੌਜ ਲੜਦੀ ਹੈ ਤਾਂ ਪਿੱਛੇ ਰਸ਼ਦ ਨੂੰ ਪਹੁੰਚਾਉਣਾ ਜਾਂ ਬਾਕੀ ਕੰਮ ਲਈ ਉਹ ਨਾਲ ਖੜਦੀ ਰਹੀ ਹੈ। ਪੰਜਾਬ ਸਰਕਾਰ ਦੀ ਭੂਮਿਕਾ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਤੇ ਸਹਿਮ ਦਾ ਮਾਹੌਲ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜਦੋਂ ਮੌਕ ਡਰਿਲ ਹੋਊਗੀ ਤਾਂ ਮੈਂ ਸਮਝਦਾ ਡਰ ਤੇ ਸਹਿਮ ਦਾ ਮਾਹੌਲ ਜਿਹੜਾ ਉਹ ਨਿਕਲ ਜੂਗਾ, ਲੋਕ ਲੋਕਾਂ ਦੇ ਅੰਦਰ ਆਤਮ ਵਿਸ਼ਵਾਸ ਜਿਹੜਾ ਹੋਰ ਵਧੂਗਾ, ਕਿਉਂਕਿ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਪਾਕਿਸਤਾਨ ਜਿਹੜਾ ਹੈਗਾ ਭਾਰਤ ਨੂੰ ਅਸਥਿਰ ਕਰਨਾ ਚਾਹੁੰਦਾ ਗਾ, ਪੰਜਾਬ ਨੂੰ ਅਸਥਿਰ ਕਰਨਾ ਚਾਹੁੰਦਾ ਗਾ, ਪੰਜਾਬ ਦੀ ਇਕਨੋਮੀ ਨੂੰ ਤਬਾਹ ਕਰਨਾ ਚਾਹੁੰਦਾ ਗਾ, ਦੇਸ਼ ਦੀ ਇਕਨੋਮੀ ਨੂੰ ਤਬਾਹ ਕਰਨਾ ਚਾਹੁੰਦਾ ਗਾ। ਸੋ ਦੇਸ਼ ਦੇ ਨਾਗਰਿਕਾਂ ਨੂੰ ਬਿਲਕੁਲ ਇਹ ਸਾਰੀਆਂ ਗੱਲਾਂ ਪਤਾ ਨੇਗੀਆਂ ਔਰ ਦੇਸ਼ ਦੇ ਨਾਗਰਿਕ ਜਿਹੜੇ ਨੇਗੇ ਉਹ ਇਕਜੁੱਟ ਨੇ, ਇਕਮੁੱਠ ਨੇਗੇ ਔਰ ਜਿਹੜਾ ਭਾਰਤ ਸਰਕਾਰ ਦੇ ਨਾਲ ਖੜੇ ਨੇਗੇ ਔਰ ਮੈਂ ਸਮਝਦਾ ਸਾਡੇ ਜਿਹੜਾ ਆਪੋਜੀਟ ਦੇਸ਼ ਆ ਪਾਕਿਸਤਾਨ, ਉਹਨੂੰ ਜਵਾਬ ਦੇਣਗੇ।
ਬਹੁਤ ਸ਼ੁਕਰੀਆ। ਮੰਤਰੀ Harpal Singh Cheema ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਮੌਕ ਡਰਿਲ ਨੂੰ ਲੈ ਕੇ, ਜਿਸ ਤਰ੍ਹਾਂ ਦੇ ਨਾਲ ਸਵਾਲ ਖੜੇ ਹੋ ਰਹੇ ਨੇ ਤਾਂ ਪੰਜਾਬ ਦੇ ਵਿੱਚ ਵੀਹ ਜ਼ਿਲ੍ਹਿਆਂ ਦੇ ਵਿੱਚ ਇਹ ਮੌਕ ਡਰਿਲ ਹੋਣੀ ਹੈ, ਭਲਕੇ ਇਹ ਮੌਕ ਡਰਿਲ ਹੈ ਤੇ ਇਹ ਜਿਹੜੇ ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਮੌਕ ਡਰਿਲ ਹੋ ਰਹੀ ਹੈ ਤੇ ਜੰਗ ਵਰਗੇ ਹਾਲਾਤ ਜਿਹੜੇ ਉਹ ਬਣੇ ਹੋਏ ਨੇ, ਤਾਂ ਉਹਨਾਂ ਨੂੰ ਲੈ ਕੇ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਉਸ ਵੇਲੇ ਜਿਹੜੀ ਹੈ ਉਹ ਪੂਰੀ ਤਰ੍ਹਾਂ ਬਲੈਕਆਊਟ ਜਿਹੜਾ ਉਹ ਹੋ ਜਾਂਦਾ ਸੀ, ਕੀਤਾ ਜਾਂਦਾ ਸੀ। ਉਸ ਤਰੀਕੇ ਨਾਲ ਲੋਕਾਂ ਨੂੰ ਕਿਹਾ ਜਾਏਗਾ ਕਿ ਆਪਣੇ ਜਿਹੜੇ ਵਾਹਨ ਨੇ ਜਾਂ ਘਰਾਂ ਦੇ ਵਿੱਚ ਲਾਈਟ ਹੈ ਉਹ ਬਿਲਕੁਲ ਬੰਦ ਜਿਹੜੀ ਉਹ ਰੱਖੀ ਜਾਵੇ, ਤਾਂ ਕਿ ਜੰਗ ਵਰਗੇ ਜਦੋਂ ਹਾਲਾਤ ਹੋਣ ਤਾਂ ਉਦੋਂ ਕੋਈ ਵੀ ਜਿਹੜੀ ਮਿਜ਼ਾਈਲ ਹੈ ਜਾਂ ਹੋਰ ਤਰੀਕੇ ਦੇ ਨਾਲ ਕੋਈ ਹਮਲਾ ਜਿਹੜਾ ਉਹ ਨਾ ਹੋ ਸਕੇ। ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਮੰਤਰੀ Harpal ਸਿੰਘ ਚੀਮਾ ਸਾਹਿਬ ਦਾ ਕਹਿਣਾ ਕਿ ਅਸੀਂ ਇਸ ਲੜਾਈ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਹਾਂ, ਜਿਸ ਤਰ੍ਹਾਂ ਦੀ ਭੂਮਿਕਾ ਵੀ ਸਾਡੀ ਹੋਏਗੀ ਉਹ ਭੂਮਿਕਾ ਨਿਭਾਉਣ ਦੇ ਲਈ ਪੰਜਾਬੀ ਪਹਿਲਾਂ ਵੀ ਤਿਆਰ ਸੀਗੇ ਤੇ ਨਾਲ ਖੜੇ ਸੀ ਤੇ ਹੁਣ ਵੀ ਉਹ ਨਾਲ ਖੜਨਗੇ। ਕੈਮਰਾਮੈਨ ਅਸ਼ੋਕ ਸਿੱਧੂ ਦੇ ਨਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।